ਆਇਨੇ ਲੰਗਰ ਹੋਇਆ ਸਾਰਾ ਕੁਝ ਉੱਥੇ ਹੋਇਆ ਕਾਰਨ ਦੀ ਲੰਗਰ ਸਾਹਮਣੇ ਆਏ ਕਿ ਉਹਨੇ ਕੀ ਨਾਰਾਜ਼ਗੀ ਕੀਤੀ ਸੀ ਕਿਸ ਗੱਲ ਕਰਕੇ ਉਹਨਾਂ ਨੇ ਕਾਰਨ ਕੋਈ ਸਮਝ ਨਹੀਂ ਮੈਂ ਸਮਝਦਾ ਜਿੰਨਾ ਕਿ ਵਿਅਕਤੀ ਉਹ ਡਿਪਰੈਸ਼ਨ ਦੇ ਵਿੱਚ ਸੀ ਉਹਨ ਡਿਪਰੈਸ਼ਨ ਨਹੀਂ ਨਾ ਕਹਿ ਸਕਦਾ ਘਰ ਦਾ ਕਲੇਸ਼ ਲਾ ਲੋ ਜਾਂ ਕੋਈ ਦਬਾਅ ਲਾ ਲੋ ਕਿ ਇਹ ਕੰਮ ਕਰਨਾ ਹੈ ਉਹ ਕੰਮ ਮੈਂ ਕਰਨਾ ਨਹੀਂ ਚਾਹੁੰਦਾ ਪਾਠੀ ਪਾਠੀ ਸੀ ਉਹ ਜਿਹੜੇ ਨੇ ਪਾਠੀਆਂ 6 ਦੇ ਵਿੱਚੋਂ ਤੇ ਸਰ ਉਹਦੇ ਵੀ ਫਿਰ ਕੋਈ ਕਾਰਵਾਈ ਕਿਵੇਂ ਪੁਲਿਸ ਦੇ ਅਰੈਸਟ ਕਰ ਲੈ 6 ਨੂੰ ਲੈ ਕੇ ਗਈ ਹੈ ਅੱਛਾ ਜੀ ਪੁਲਿਸ ਨੂੰ ਅਸੀਂ ਕਿਹਾ ਅਫਸਰ ਸ਼ਾਈ ਨੂੰ ਵੀ ਕਿਹਾ ਮਿਲੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ 6 ਤੂੰ ਪੁੱਛ ਕੇ ਜੋ ਵੀ ਵਿਅਕਤੀ ਦੋਸ਼ੀ ਹੈ ਉਸ ਤੇ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਕਰਨੀ ਹੈ ਉਹਦੇ ਲਈ ਕਿਵੇਂ ਦੇਖਦੇ ਹੋ ਜੀ ਹੁਣ ਜਿਵੇਂ ਪਾਠੀ ਸਿੰਘ ਹੁੰਦੇ ਨੇ ਜਿਹੜੇ ਜਿੰਮੇਵਾਰੀ ਹੁੰਦੀ ਹੈ ਜੇ ਇਹ ਹੀ ਇਦਾਂ ਦੀ ਹਰਕਤ ਕਰਨਗੇ ਤਾਂ ਹੋਰ ਤੋਂ ਆਪਾਂ ਇਹ ਬਹੁਤ ਦੁੱਖ ਦੀ ਗੱਲ ਹੈ ਜਿਨ੍ਹਾਂ ਪਾਰਟੀਆਂ ਨੂੰ ਅਸੀਂ ਗੁਰੂ ਦਾ ਵਜ਼ੀਰ ਕਹਿ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ ਜੇ ਅਸੀਂ ਪਾਰਟੀ ਇਹ ਕੰਮ ਕਰਨ ਲੱਗੇ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ ਜਿਨ੍ਹਾਂ ਪਾਰਟੀਆਂ ਤੇ ਅਸੀਂ ਇੰਨਾ ਵੱਡਾ ਭਰੋਸਾ ਕਰਕੇ ਸਾਨੂੰ ਆਪਣੀ ਜਾਨ ਨਾਲੋਂ ਵੱਧ ਦਸਾਂ ਗੁਰੂਆਂ ਦੀ ਜੋਤ ਜਿਨ੍ਹਾਂ ਨੂੰ ਰਾਜੇ ਮਹਾਰਾਜੇ ਇੱਥੇ ਆ ਕੇ ਸਿਰ ਝੁਕਾਉਂਦੇ ਨੇ ਉਹ ਪਾਰਟੀ ਨੂੰ ਗੁਰੂ ਦਾ ਵਜ਼ੀਰ ਕਹਿ ਕੇ ਉਸ ਦਾ ਸਤਿਕਾਰ ਕਰਦੇ ਨੇ ਇਹ ਪਾਰਟੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਲੱਗ ਜਾਣ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੋ ਸਕਦਾ ਗੜੀ ਸਾਹਿਬ ਪੁਲਿਸ ਦੇ ਦੁਆਰਾ ਕਿਵੇਂ ਦੀ ਜਿਹੜੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਕਿ ਤੇ ਹੁਣ ਸਿੱਖ ਸੰਗਤਾਂ ਨੇ ਜਿਵੇਂ ਸਵੇਰ ਦਾ ਇਕੱਠ ਹੋ ਰਿਹਾ ਸੀਗਾ ਕਿਵੇਂ ਦਾ ਰੋਸ ਦਿਖਾਈ ਦੇ ਰਿਹਾ ਸੀਗਾ ਹੁਣ ਕਿਵੇਂ ਦਾ ਮਾਹੌਲ ਹੈ ਇਹਦੇ ਵਿੱਚ ਰੋਸ ਹੈ ਹਰ ਵਿਅਕਤੀ ਨੂੰ ਦੁੱਖ ਹੈ ਜਦੋਂ ਦਾ ਪਤਾ ਲੱਗੇ ਬੇਚੈਨੀ ਹੈ ਲੋਕਾਂ ਨੇ ਪ੍ਰਸ਼ਾਦਾ ਨਹੀਂ ਛਕਿਆ ਸਵੇਰ ਦੀ ਅੰਨੀ ਚਿੰਤਾ ਦੇ ਵਿੱਚ ਹੈ ਕਿ ਇੱਕ ਤਾਂ ਸਾਡੇ ਪਿੰਡ ਤੇ ਬੜਾ ਵੱਡਾ ਕਲੰਕ ਲੱਗਿਆ ਸਾਡੇ ਗੁਰੂ ਘਰ ਤੇ ਲੱਗਿਆ ਇੱਥੋਂ ਦੇ ਅਸੀਂ ਰਹਿਣ ਵਾਲੇ ਆ ਹਰ ਸਨੌਰ ਵਾਸੀ ਸ਼ਰਮਿੰਦਾ ਹੋ ਰਿਹਾ ਹੈ ਕਿ ਅੱਜ ਸਾਡੇ ਪਿੰਡ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੰਨਾ ਸਤਕਾਰ ਤੇ ਪਿਆਰ ਹੈ ਅੱਜ ਸਾਡੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਹਰ ਵਿਅਕਤੀ ਇਸ ਦੀ ਗੱਲ ਦੀ ਚਿੰਤਾ ਕਰ ਰਿਹਾ ਹੈ ਦੁੱਖ ਮਨਾ ਰਿਹਾ ਹੈ ਜੋ ਅਸੀਂ ਜਲਦੀ ਸਾਰੇ ਅਫਸਰਾਂ ਚਾਹੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਇੱਥੋਂ ਦੇ ਜੋ ਮੈਂਬਰ ਨੇ ਜਿਨ੍ਹਾਂ ਦਾ ਹਲਕਾ ਹੈ ਸਾਜ ਜਸਨੀਰ ਸਿੰਘ ਇਲਾਚੜੂ ਸਾਹਿਬ ਇਹਨਾਂ ਦੀ ਅਗਵਾਈ ਵਿੱਚ ਸਾਨੂੰ ਤੇ ਐਸਐਸਪੀ ਨੂੰ ਮਿਲਣਾ ਪਿਆ ਉੱਪਰ ਕਿਸੇ ਹੋਰ ਅਸਰ ਨੂੰ ਮਿਲਣਾ ਪਿਆ ਅਸੀਂ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਪੂਰੀ ਬਾ ਜੋ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਗੂ ਠੀਕ ਹੈ ਥੈਂਕ ਯੂ ਬਾਹਰ ਜਿਹੜੇ ਵੀਰ ਸਾਹਿਬ ਲੈ ਕੇ ਗਏ ਸੀ ਉਹ ਬੇਅਦਬੀ ਦਾ ਮਸਲਾ ਸਾਹਮਣੇ ਆਇਆ ਕੀ ਮਸਲਾ ਕੀ ਹੈ ਜੀ ਤੇ ਅੱਗੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ ਜੀ ਸ਼ਹੀਦੀ ਜਿਹੜਾ ਜੋੜ ਮੇਲਾ ਚੱਲ ਰਿਹਾ ਫਤਿਹਗੜ੍ਹ ਸਾਹਿਬ ਉਹਦੇ ਸਬੰਧ ਵਿੱਚ ਇੱਕ ਅਖੰਡ ਪਾਠ ਸਾਹਿਬ ਕਰਵਾਇਆ ਗਿਆ ਸੀ ਫਤਿਹਪੁਰ ਜ਼ੋਗ ਚ ਜਿੱਥੋਂ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਉਹ ਵੱਡਾ ਗੁਦਰਾ ਸਾਹਿਬ ਸਿੰਘ ਸਵਾ ਸਾਹਿਬੀ ਕਹਿੰਦੇ ਨੂੰ ਆਪਾਂ ਉੱਥੋਂ ਮਾਰਾ ਸਰੂਪ ਵੇੇ ਸੀਗੇ 26 ਤਰੀਕ ਨੂੰ ਤੇ 28 ਤਰੀਕ ਨੂੰ ਆਪਣੇ ਨਿਜ ਸਥਾਨਾਂ ਤੇ ਮਾਰਾ ਸਰੂਪ ਵਾਪਸ ਆ ਗਏ ਸੀਗੇ ਉੱਥੇ ਜਦੋਂ ਇੱਕ ਜਿਹੜਾ ਸੇਵਾ ਕਰਨ ਵਾਲਾ ਸਿੰਘ ਭਾਈ ਅਮਰੀਕ ਸਿੰਘ ਉੱਥੇ ਚਾਦਰ ਇਕੱਠੀ ਕਰ ਰਿਹਾ ਸੀ ਜਿਹੜਾ ਪੀੜਾ ਸਾਹਿਬ ਦੇ નીચે ਹੁੰਦੀ ਹੈ ਉਹਨੂੰ ਚਾਦਰ ਦੇ નીચેੋਂ ਮਾਰਾ ਜਿਹੜੇ ਅੰਗ ਦੇ ਕੁਝ ਉਹ ਮਿਲੇ ਸੀਗੇ ਖੰਡਿਤ ਕੀਤੇ ਹੋਏ ਪਾਰਟ ਜਿਸ ਤੋਂ ਉਹਨੇ ਗ੍ਰੰਥੀ ਸਿੰਘ ਨੂੰ ਬੁਲਾ ਕੇ ਉੱਥੇ ਚੈੱਕ ਕਰਾਈ ਸੀਗੇ ਤੇ ਸਾਨੂੰ ਅੱਜ ਫਿਰ ਇਹਨਾਂ ਨੇ ਜਿਹੜੀ ਕਮੇਟੀ ਅਗੂਤਰਾ ਸਾਹਿਬ ਦੀ ਪ੍ਰਧਾਨ ਜੀ ਨੇ ਗਰਮੇ ਸਿੰਘ ਨੇ ਉਹਨਾਂ ਨੇ ਸਾਰਾ ਦੱਸਿਆ ਵੀ ਇਹਨਾਂ ਕੋਲ ਕਿਨੇ ਕਿਵੇਂ ਜਦੋਂ ਪੜਤਾਲ ਕੀਤੀ ਹੈ ਤਾਂ ਉਹ ਜਿਹੜਾ ਸਾਰਾ ਇਹ ਬਿਆਦਬੀ ਦੀ ਘਟਨਾ ਹੈ ਇਹ ਸਿਮਰਨਜੀਤ ਸਿੰਘ ਹੈ ਤੇ son of ਇਹ ਗਰੰਥੀ ਦੇ ਨਾਲ ਹੈ ਗੁਰਨਾਮ ਸਿੰਘ ਉਹ ਸੁਨਾਉ ਦੇ ਰਹਿਣ ਵਾਲਾ ਉਹਨੇ ਕੀਤੀ ਹੈ ਕਿਉਂ ਸਰ ਸਾਹਮਣੇ ਕਾਰਨ ਸਾਹਮਣੇ ਆਇਆ ਜੀ ਕਿਉਂ ਕੀਤੀ ਹੈ ਕਾਰਨ ਤਾਂ ਸਰ ਬਸ ਉਹਦੇ ਦਿਮਾਗ 'ਚ ਕੁਛ ਆ ਗਿਆ ਤਾਂ ਹੋ ਗਿਆ ਉਹ ਮਲ ਅੱਡਾ ਕਿਹੜਾ ਤਰ੍ਹਾਂ ਦੱਸ ਰਹੇ ਹਾਲੇ ਜਦੋਂ ਵੈਰੀਫਾਈਸ਼ਲ ਕਰਾਂਗੇ ਅਰੈਸਟ ਕਰਕੇ ਫਿਰ ਪ੍ਰੋਪਰ ਪਤਾ ਲੱਗੇ ਸਾਰੇ ਸਰ 6 ਗ੍ਰੰਥੀਆਂ ਨੂੰ ਹਿਰਾਸਤ ਚ ਲੈ ਕੇ ਪੁੱਛਗਿੱਛ ਕੀਤੀ ਗਈ ਸੀ ਦੱਸਿਆ ਸੀ ਸਾਰਿਆਂ ਤੋਂ ਉਹਨਾਂ ਨੇ ਜਿਹੜੀ ਕਮੇਟੀ ਨੇ ਇਹ ਕੀਤੀ ਸੀ ਕਮੇਟੀ ਨੇ ਸਾਨੂੰ ਨਿਚੋੜ ਦੱਸਿਆ ਵੀ ਇਹ ਉਹਨਾਂ ਕੋਲ ਇਹ ਮੰਨਿਆ ਸਿਮਰਤ ਹੋਈ ਹੈ ਹੁਣ ਕੀ ਕਰਵੇ ਸਰ ਬਲਸੋ ਹੁਣ ਮਕਦਮਾ ਨੰਬਰ 135 ਦਰਜ ਕੀਤਾ ਗਿਆ ਗੁਰਮੇ ਸਿੰਘ ਪ੍ਰਧਾਨ ਦੇ ਬਿਆਨ ਤੇ 298 299 ਬੀ ਐਨ ਐਸ ਤੇ ਉਹਨੂੰ ਰੈਸਟ ਕਰਕੇ ਜਿਹੜੀ ਅੱਗੇ ਫਰਦਰ ਇਨਵੈਸਟਿਗੇਸ਼ਨ ਕੀਤੀ ਜਾਵੇ ਸਰ ਵਿਅਕਤੀ ਦਾ ਨਾਮ ਇੱਕ ਵਾਰ ਫੇਰ ਤੋਂ ਦੱਸੋ ਜੀ ਸਿਮਰਜੀਤ ਸਿੰਘ ਜੀ ਵਾਸੀ ਸਨੌਰ ਇੱਕ ਗ੍ਰੰਥੀ ਸਿੰਘ ਹੀ ਹੈ ਉਹ ਉਥੇ ਸੇਵਾ ਕਰਦਾ ਜੀ ਹਾਂ ਉੱਥੇ ਹੀ ਸੇਵਾ ਕਰਦਾ ਸੀ ਪਾਠੀ ਸਿੰਘ ਵੀ ਸੀ ਕਿੰਨੇ ਚਿਰ ਤੋਂ ਸਰ ਪਤਾ ਲੱਗੇ ਕਿੰਨੇ ਚਿਰ ਤੋਂ ਕਿ ਕੀਰਤਨ ਵੀ ਕਰਦਾ ਤੇ ਉਹ ਵੀ ਕਰਦਾ ਅਪਰੋਕਸ 7-8 ਸਾਲ ਤੋਂ ਇਹ ਇਸ ਸੇਵਾ 'ਚ ਠੀਕ ਹੈ ਜੀ ਥੈਂਕ ਯੂ ਅਸੀਂ ਸਨੌਰ ਗੁਰਦੁਆਰਾ ਸਿੰਘ ਸਭਾ ਵਿਖੇ ਖੜੇ ਆਂ ਔਰ ਕੱਲ੍ਹ ਇੱਥੇ ਇੱਕ ਘਟਨਾ ਵਾਪਰੀ ਹੈ ਜਿਸ ਦੀ ਜਾਣਕਾਰੀ ਸਾਹ ਕ੍ਰਿਸ਼ਨ ਸਿੰਘ ਸਨੌਰ ਸਾਹਿਬ ਨੇ ਉਹ ਤਾਂ 30 ਮੈਨੂੰ ਔਰ ਮੈਂ ਤੁਰੰਤ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਾਹਿਬ ਹਰਜਿੰਦਰ ਸਿੰਘ ਜੀ ਤਾਮੀਲ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਤੁਰੰਤ ਸਾਡੀ ਇਹ ਡਿਊਟੀ ਲਈ ਹੈ ਕਿ ਤੁਸੀਂ ਉੱਥੇ ਜਾਓ ਔਰ ਜਾ ਕੇ ਸਾਰੀ ਛਾਂਡਬਿੰਗ ਜੋ ਹੈ ਕਰੋ ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ ਤਾਂ ਸਾਡੇ ਗੁਰਦੁਆਰਾ ਦੁੱਖਨਵਰਨ ਸਾਹਿਬ ਤੋਂ ਜੋ ਪ੍ਰਚਾਰਕ ਨੇ ਸਾਹਿਬ ਪ੍ਰਵੀnder ਸਿੰਘ ਰਯੂ ਦੇ ਇੱਥੇ ਆਏ ਨੇ ਜਿੰਨੇ ਕੋ ਨਾਲ ਨੂੰ ਪਰਮਾਤਮਾ ਨੇ ਬੁੱਧੀ ਬਖਸ਼ੀ ਹੈ ਉਹਨਾਂ ਨੇ ਸਾਰੀ ਇੱਥੇ ਆ ਕੇ ਛਾਂਣ ਬੇਣ ਕੀਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਤਕਾਰ ਦੇ ਨਾਲ ਗੁਰਦੁਆਰਾ ਦੁਖਨਵਰਨ ਸਾਹਿਬ ਲੈ ਕੇ ਗਏ ਨੇ ਔਰ ਅਸੀਂ ਅਫਸਰਾਂ ਨਾਲ ਗੱਲ ਕੀਤੀ ਉਹਨਾਂ ਨੂੰ ਕਿਹਾ ਕਿ ਤੁਰੰਤ ਜੋ ਸਖਤ ਤੋਂ ਸਖਤ ਕਾਰਵਾਈ ਆ ਤੁਸੀਂ ਕਰੋ ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਸਾਡੇ ਤੋਂ ਸੰਭਾਲਿਆ ਉਹ ਸਾਨੂੰ ਸ਼ਾਮ ਜਾਂ ਸਵੇਰੇ ਦੱਸਣਗੇ ਔਰ ਸਾਨੂੰ ਭਰੋਸਾ ਨਹੀਂ ਹੋਇਆ ਸੀ ਖੁਦ ਇੱਥੇ ਸਾਰੀ ਟੀਮ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹ ਆਈ ਹੈ ਔਰ ਆ ਕੇ ਅਸੀਂ ਸਾਰੀ ਛਾਣ ਪੀਣ ਇੱਥੇ ਕੀਤੀ ਹੈ ਔਰ 6 ਪਾਠੀ ਜਿਨ੍ਹਾਂ ਨੇ ਪਾਠ ਕੀਤਾ ਹੈ ਲਗਭਗ ਅਸੀਂ ਕੱਲੇ-ਕੱਲੇ ਦੇ ਬਿਆਨ ਲੈਨੇ ਜਿਨ੍ਹਾਂਕ ਸਾਨੂੰ ਬੁੱਧੀ ਹੈ ਉਸ ਮੁਤਾਬਕ ਅਸੀਂ ਦੋਸ਼ੀ ਦੀ ਪਛਾਣ ਜੋ ਹੈ ਉਹ ਕੀਤੀ ਹੈ ਪਰ ਕੱਲ ਨੂੰ ਕੋਈ ਇਹ ਨਾ ਕਹੇ ਕਿ ਮੈਨੂੰ ਸਮਾਂ ਨਹੀਂ ਮਿਲਿਆ ਪੁਲਿਸ ਦੇ ਐਸ ਐਚਓ ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ 6 ਪਾਠੀਆਂ ਨੂੰ ਲੈ ਕੇ ਗਏ ਅਸੀਂ ਉਹਨਾਂ ਨੂੰ ਵੀ ਕਿਹਾ ਕਿ ਕਿਸੇ ਨਾਲ ਧੱਕਾ ਵੀ ਨਾ ਹੋਵੇ ਤੇ ਦੋਸ਼ੀ ਨੂੰ ਬਖਸ਼ਣਾ ਵੀ ਨਹੀਂ ਗੜੀ ਸਾਹਿਬ ਬੇਅਦਬੀ ਕਿਵੇਂ ਦੀ ਹੋਈ ਹੈ ਜੀ ਕੀ ਉਹਦੇ ਬਾਰੇ ਦਾ ਇਹ ਕਲੀਅਰ ਹੈ ਕਿ ਬੇਅਦਬੀ ਨਾ 6ਾਂ ਦੇ ਵਿੱਚੋਂ ਕਿਸੇ ਇੱਕ ਵਿਅਕਤੀ ਨੇ ਕੀਤੀ ਹੈ ਬੇਅਦਬੀ ਇਹ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ ਉਹ ਪਾੜ ਕੇ ਉਸ ਦੇ ਟੁਕੜੇ ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ ਨੇ ਪਤਾ ਕਿ ਮੈਨੂੰ ਪਤਾ ਏਦਾਂ ਲੱਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਭੋਗ ਤੋਂ ਬਾਅਦ ਆਪਣੇ ਅਸਥਾਨਾਂ ਤੇ ਆਏ ਨੇ ਉਸ ਤੋਂ ਬਾਅਦ ਚੰਦੂਆ ਸਾਹਿਬ ਤਾਰੇ ਤੇ ਥੱਲੇ ਜੋ ਗਰੰਥੀ ਦੇ ਬੈਠਣ ਦੇ ਲਈ ਗੱਦਾ ਲਾਇਆ ਸੀ ਜਾਂ ਚਾਦਰ ਸੀ ਜਦੋਂ ਉਹ ਚੁੱਕੀ ਤਾਂ ਮਹਾਰਾਜ ਦੇ ਅੰਗ ਦੇ ਟੁਕੜੇ ਟੁਕੜੇ ਉੱਥੋਂ ਮਿਲੇ ਫਿਰ ਰੌਲਾ ਪਿਆ ਫਿਰ ਸਾਰੀ ਦੌੜ ਪੱਜ ਹੋਈ ਹੈ ਜੜੀ ਸਾਹਿਬ 6 ਜਿਹੜੇ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਛਾਣ ਬਣ ਕੀਤੀ ਹੈ ਪਰ ਅਫਸੋਸ ਇਸ ਗੱਲ ਦਾ ਕਿ ਉਹ ਕਿਸੇ ਸਿਰੇ ਪੱਤਣ ਨਹੀਂ ਪਾਠੀਆਂ ਜੀ ਹੈ ਜੀ ਕੋਈ ਬੰਦਾ ਜਿਹੜਾ ਤੁਹਾਡੀ ਚ ਜਾਂਚ ਪਤਾ ਲੱਗੇ ਜੀ ਕਿ ਕੋਈ ਪਾਠੀਆਂ ਚ ਆ ਜਾ ਕੋਈ ਬਾਹਰਲਾ ਬੰਦਾਗਾ ਤੁਹਾਨੂੰ ਜੇ ਪਾਠੀ ਹੀ ਨਹੀਂ ਅੱਛਾ